ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਹੀ ਚੜ੍ਹਦੀ ਕਲਾ 'ਚ ਰੱਖਣ। ਅੱਜ ਮੈਂ ਪੈਕ ਲੈ ਕੇ ਆਈ ਹਾਂ ਪਿਗਮੈਂਟੇਸ਼ਨ ਵਾਸਤੇ, ਟੈਨਿੰਗ ਵਾਸਤੇ ਜਾਂ ਫੇਸ ਦੇ ਉੱਪਰ ਬਹੁਤ ਹੀ ਦਾਗ ਧੱਬੇ ਹੋ ਗਏ ਨੇ, ਅਨਈਵਨ ਸਕਿਨ ਹੋ ਗਈ ਆ ਜਾਂ ਨਿਖਾਰ ਨਹੀਂ ਹੈ, ਗਲੋ ਬਿਲਕੁਲ ਨਹੀਂ ਹੈ। ਜਿਵੇਂ ਠੰਡ ਆ ਗਈ ਹੈ ਤੇ ਗਲੋ ਬਿਲਕੁਲ ਨਹੀਂ ਫੇਸ ਤੇ ਰਹਿੰਦਾ, ਸਕਿਨ ਬਹੁਤ ਹੀ ਡਰਾਈ ਰਹਿੰਦੀ ਆ। ਉਹਦੇ ਲਈ ਅੱਜ ਮੈਂ ਪੈਕ ਲੈ ਕੇ ਆਈ ਹਾਂ। ਇਹਨੂੰ ਤੁਸੀਂ ਵੀਕ ਦੇ ਵਿੱਚ ਤਿੰਨ ਵਾਰ ਲਗਾਉਣਾ। ਇਹਦੇ ਨਾਲ ਤੁਹਾਡੀ ਪਿਗਮੈਂਟੇਸ਼ਨ ਵੀ ਲਾਈਟ ਹੋ ਜਾਣੀ ਆ। ਜਿਵੇਂ ਜਿਵੇਂ ਤੁਸੀਂ ਪੈਕ ਲਗਾਉਂਦੇ ਰਹੋਗੇ ਤੇ ਪਿਗਮੈਂਟੇਸ਼ਨ ਤੁਹਾਡੀ ਲਾਈਟ ਹੋ ਜਾਏਗੀ, ਦਾਗ ਧੱਬੇ ਨੇ ਜੋ ਉਹ ਵੀ ਰਿਮੂਵ ਹੋ ਜਾਣਗੇ। ਪਰ ਪੈਕ ਨੂੰ ਤੁਸੀਂ ਲਗਾਤਾਰ ਲਗਾਓਗੇ ਫਿਰ ਹੀ ਠੀਕ ਹੋਵੇਗਾ। ਇਹ ਨਹੀਂ ਕਿ ਤੁਸੀਂ ਇੱਕ ਵਾਰ ਲਗਾਇਆ ਤਾਂ ਪੈਕ ਫਿਰ ਲਗਾਇਆ ਨਹੀਂ ਤਾਂ ਬੋਲੋਗੇ ਕਿ ਸਾਡੇ ਤਾਂ ਕੋਈ ਰਿਜ਼ਲਟ ਹੀ ਨਹੀਂ ਆਇਆ। ਰਿਜ਼ਲਟ ਤਾਂ ਫਿਰ ਹੀ ਆਵੇਗਾ ਜੇ ਤੁਸੀਂ ਲਗਾਤਾਰ ਲਗਾਓਗੇ। ਠੀਕ ਹੈ, ਆਜੋ ਹੁਣ ਮੈਂ ਤੁਹਾਨੂੰ ਦਿਖਾਨੀ ਆ। ਪਹਿਲੀ ਚੀਜ਼ ਸਾਨੂੰ ਚਾਹੀਦੀ ਮਲੇਠੀ ਪਾਊਡਰ। ਆ ਦੇਖੋ, ਇਹ ਤੁਹਾਨੂੰ ਕਿਤੇ ਵੀ ਬਾਜ਼ਾਰ ਚੋਂ ਜੀ ਮਿਲ ਜਾਏਗਾ ਮਲੇਠੀ ਪਾਊਡਰ। ਠੀਕ ਹੈ, ਇਹਦੀ ਸਟਿੱਕ ਵੀ ਮਿਲ ਜਾਂਦੀ ਹੈਗੀ ਆ ਤੇ ਤੁਸੀਂ ਪਾਊਡਰ ਫਾਰਮ ਵਿੱਚ ਹੀ ਲੈਣਾ ਆ। ਉਹ ਜੋ ਅਸੀਂ ਘਰ ਵਿੱਚ ਬਣਾਉਂਦੇ ਆ ਉਹ ਫਾਈਨ ਪਾਊਡਰ ਨਹੀਂ ਬਣਦਾ। ਤੁਸੀਂ ਫਾਈਨ ਪਾਊਡਰ ਬਣਿਆ ਹੋਇਆ ਹੀ ਲੈਣਾ ਹੈ ਬਾਜ਼ਾਰ ਦੇ ਵਿੱਚੋਂ, ਜੋ ਸਟਿੱਕ ਹੈ। ਜਿਵੇਂ ਮੈਂ ਪਹਿਲਾਂ ਵੀਡੀਓ ਪਾਈ ਹੋਈ ਆ ਮਲੇਠੀ ਪਾਊਡਰ ਦੀ, ਪੈਕ ਦੀ, ਸਕਰਬ ਦੀ, ਤਾਂ ਸਿਰਮ ਵੀ ਬਣਾਇਆ ਹੋਇਆ ਪਿਗਮੈਂਟੇਸ਼ਨ ਲਈ, ਉਹ ਵੀ ਵੀਡੀਓ ਤੁਸੀਂ ਵਾਚ ਕਰ ਸਕਦੇ ਜੇ, ਦੇਖ ਸਕਦੇ ਜੇ, ਤਾਂ ਤੁਹਾਨੂੰ ਪਤਾ ਲੱਗ ਜਾਏ। ਪਿਗਮੈਂਟੇਸ਼ਨ ਜਿਵੇਂ ਧੁੱਪ ਦੇ ਵਿੱਚ ਅਸੀਂ ਬੈਠ ਜਾਂਦੇ ਆ, ਟੈਨਿੰਗ ਹੋ ਜਾਂਦੀ ਆ, ਠੀਕ ਹੈ, ਉਹ ਵੀ ਠੀਕ ਕਰੇਗਾ ਇਹ ਪੈਕ। ਆਜੋ ਹੁਣ ਅਸੀਂ ਪੈਕ ਤਿਆਰ ਕਰੀਏ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੀ, ਗੱਲਬਾਤ ਕਰਦੇ ਹਾਂ। ਆਜੋ ਹੁਣ ਤੁਸੀਂ ਦੇਖੋ ਕਿਹੜੀ ਕਿਹੜੀ ਚੀਜ਼ ਅਸੀਂ ਐਡ ਕਰਨੀ। ਵੀਡੀਓ ਨੂੰ ਫੁੱਲ ਦੇਖਣਾ ਹੈਗਾ ਤੁਸੀਂ ਸਾਰਿਆਂ ਨੇ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰ ਲੈਣਾ, ਵਾਸ਼ ਕਰ ਲੈਣਾ, ਜੋ ਵੀ ਤੁਹਾਡੀ ਸਕਿਨ ਟਾਈਪ ਹੈਗੀ ਆ। ਤੁਹਾਡੀ ਸਕਿਨ ਆਇਲੀ ਆ ਜਾਂ ਡਰਾਈ ਆ, ਉਸ ਹਿਸਾਬ ਨਾਲ ਫੇਸ ਨੂੰ ਤੁਸੀਂ ਵਾਸ਼ ਕਰ ਲੈਣਾ। ਫਿਰ ਕੱਚੇ ਦੁੱਧ ਨਾਲ ਕਲੀਨ ਕਰ ਲੈਣਾ। ਫਿਰ ਆਪਾਂ ਲਵਾਂਗੇ ਜੀ ਇੱਕ ਬਾਉਲ ਲਵਾਂਗੇ, ਬਿਲਕੁਲ ਡਰਾਈ ਹੋਇਆ ਲੈਣਾ ਆ, ਕਲੀਨ ਲੈਣਾ ਆ। ਇਹਦੇ ਵਿੱਚ ਅਸੀਂ ਪਾਵਾਂਗੇ ਮਲੇਠੀ ਪਾਊਡਰ। ਜਿੰਨਾ ਕੁ ਤੁਹਾਨੂੰ ਚਾਹੀਦਾ ਤੁਸੀਂ ਓਨਾ ਕੁ ਹੀ ਪਾਣਾ ਹੈਗਾ। ਫਿਰ ਅਸੀਂ ਪਾਵਾਂਗੇ ਇਹਦੇ ਵਿੱਚ ਇੱਕ ਪਿੰਚ ਪਾਵਾਂਗੇ ਜੀ ਫਿਟਕਰੀ ਦਾ। ਦੇਖੋ, ਫਿਟਕਰੀ ਪਾਊਡਰ ਪਾਵਾਂਗੇ, ਇਹ ਵੀ ਤੁਹਾਡੇ ਸਕਿਨ ਦੇ ਉੱਪਰ ਸਕਿਨ ਨੂੰ ਟਾਈਟ ਕਰਦਾ ਹੈ। ਜੋ ਓਪਨ ਪੋਰਸ ਤੁਹਾਡੇ ਹੈਗੇ ਆ ਉਹਨਾਂ ਨੂੰ ਵੀ ਟਾਈਟ ਕਰੇਗਾ। ਜਿਵੇਂ ਅਸੀਂ ਮੇਕਅਪ ਵਗੈਰਾ ਕਰਦੇ ਆ, ਓਪਨ ਪੋਰਸ ਦੇ ਵਿੱਚ ਫਿਲ ਹੋ ਜਾਂਦਾ, ਉਹ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਹੈਗਾ। ਇਸ ਲਈ ਆਪਾਂ ਫਿਟਕਰੀ ਪਾਈ ਹੋਈ ਆ। ਆ ਦੇਖੋ, ਅਸੀਂ ਪਾਵਾਂਗੇ ਦਹੀਂ ਲਵਾਂਗੇ, ਦਹੀਂ ਨੂੰ ਐਡ ਕਰਾਂਗੇ ਇਹਦੇ ਵਿੱਚ। ਤੁਸੀਂ ਆਪਣੇ ਹਿਸਾਬ ਨਾਲ ਪਾਣਾ ਜੀ, ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈਗੀ ਆ। ਇਹਦੇ ਵਿੱਚ ਅਸੀਂ ਪਾਵਾਂਗੇ ਹਨੀ, ਜੋ ਸਕਿਨ ਨੂੰ ਡਰਾਈ ਨਹੀਂ ਕਰੇਗਾ, ਕਿਉਂਕਿ ਫਿਟਕਰੀ ਸਕਿਨ ਨੂੰ ਡਰਾਈ ਕਰਦੀ ਹੈਗੀ ਆ। ਆਪਾਂ ਹਨੀ ਪਾਵਾਂਗੇ ਜੋ ਡਰਾਈ ਨਹੀਂ ਕਰੇਗਾ ਤੇ ਦਾਗ ਧੱਬੇ ਨੂੰ ਰਿਮੂਵ ਕਰੇਗਾ, ਸਕਿਨ ਤੇ ਗਲੋ ਬਣਾਈ ਰੱਖਦਾ ਹੈ ਜੀ ਹਨੀ।
ਆ ਦੇਖੋ, ਵਿਟਾਮਿਨ ਈ ਦੇ ਕੈਪਸੂਲ ਲੈ ਲੈਣੇ ਆ, ਇਹ ਤੁਸੀਂ ਖਾਇਆ ਵੀ ਕਰੋ ਜੀ। ਵੀਕ ਦੇ ਵਿੱਚ ਮੈਂ ਇਹਨਾਂ ਨੂੰ ਤਿੰਨ ਚਾਰ ਕੈਪਸੂਲ ਲੈ ਲੈਣੀ ਆ, ਤੁਸੀਂ ਵੀ ਲਿਆ ਕਰੋ। ਜਿਨ੍ਹਾਂ ਦੀ ਡਰਾਈ ਸਕਿਨ ਆ, ਓਇਲੀ ਸਕਿਨ ਵਾਲੇ ਵੀ ਖਾ ਸਕਦੇ ਨੇ, ਠੀਕ ਆ। ਇਹ ਬਹੁਤ ਹੀ ਵਧੀਆ ਕੈਪਸੂਲ ਹੈ, ਇਹਦੇ ਨਾਲ ਤੁਹਾਡੀ ਸਕਿਨ ਵੀ ਗਲੋ ਕਰਦੀ ਆ, ਤੁਹਾਡੇ ਵਾਲ ਵੀ ਬਹੁਤ ਹੀ ਵਧੀਆ ਰਹਿੰਦੇ ਨੇ, ਝੜਨੋਂ ਬਚ ਜਾਂਦੇ ਨੇ, ਝੜਦੇ ਨਹੀਂ ਆ। ਜਾਂ ਡੈਂਡਰਫ ਬਹੁਤ ਜ਼ਿਆਦਾ ਆ, ਉਹ ਵੀ ਤੁਸੀਂ ਪੈਕ ਆਪਣਾ ਲਗਾ ਸਕਦੇ ਜੀ ਵਿਟਾਮਿਨ ਈ ਦਾ ਬਣਾ ਕੇ। ਜਿਵੇਂ ਦਹੀਂ ਦੇ ਵਿੱਚ ਤੁਸੀਂ ਵਿਟਾਮਿਨ ਈ ਪਾ ਲਓ, ਮਿਕਸ ਕਰਕੇ ਆਪਣੇ ਵਾਲਾਂ ਦੇ ਉੱਪਰ ਅਪਲਾਈ ਕਰ ਸਕਦੇ ਰੂਟ ਤੋਂ ਐਂਡ ਤੱਕ, ਠੀਕ ਹੈ। ਇਹਦੇ ਵਾਸਤੇ ਵੀ ਮੈਂ ਵੀਡੀਓ ਪਾਵਾਂਗੀ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਵਿਟਾਮਿਨ ਈ ਦਾ ਕੈਪਸੂਲ। ਜੇ ਬਹੁਤ ਡਰਾਈ ਸਕਿਨ ਹੈ, ਤੁਸੀਂ ਦੋ ਵੀ ਕਰ ਸਕਦੇ ਜੀ, ਮੈਂ ਇੱਕ ਹੀ ਕਰਾਂਗੀ। ਜਿਨ੍ਹਾਂ ਦੀ ਡਰਾਈ ਸਕਿਨ ਬਹੁਤ ਜ਼ਿਆਦਾ ਆ, ਉਹ ਦੋ ਵੀ ਕਰ ਸਕਦੇ ਆ ਜੀ। ਚੰਗੀ ਤਰ੍ਹਾਂ ਮਿਕਸ ਕਰਦੇ ਆ ਆਪਾਂ। ਪਹਿਲਾਂ ਤੁਸੀਂ ਮਿਕਸ ਕਰਕੇ ਦੇਖ ਲਓ, ਨਹੀਂ ਤਾਂ ਤੁਸੀਂ ਕਰਡ ਉਹ ਹੋਰ ਐਡ ਕਰ ਲੈਣਾ ਜੇ ਨਾ ਬਣੇਗਾ ਪੈਕ। ਬਹੁਤ ਵਧੀਆ ਪੈਕ ਹੈ ਜੀ ਇਹ। ਦੇਖੋ ਕਿਵੇਂ ਦਾ ਪੈਕ ਬਣ ਗਿਆ। ਮੁਲੇਠੀ ਪਾਊਡਰ ਬਹੁਤ ਹੀ ਵਧੀਆ। ਪਹਿਲਾਂ ਮੈਂ ਸਿਰਮ ਬਣਾ ਕੇ ਤੁਹਾਨੂੰ ਦੱਸਿਆ ਹੋਇਆ, ਉਹ ਵੀ ਵੀਡੀਓ ਤੁਸੀਂ ਦੇਖੋ। ਜਿਨ੍ਹਾਂ ਦੇ pigmentation ਸਕਿਨ ਆਵਨ ਅਨਈਵਨ ਸਕਿਨ ਹੋ ਗਈ ਆ ਨਾ ਜਿਵੇਂ, ਉਹ ਤੁਸੀਂ ਵੀਡੀਓ ਦੇਖੋ ਤੇ ਬਣਾ ਕੇ ਆਪਣੇ ਫੇਸ ਦੇ ਉੱਪਰ ਲਗਾਓ। ਆ ਦੇਖੋ ਜੀ, ਪੈਕ ਸਾਡਾ ਰੈਡੀ ਹੋ ਗਿਆ। ਅਸੀਂ ਫੇਸ ਨੂੰ ਵਾਸ਼ ਕਰ ਲੈਣਾ ਚੰਗੀ ਤਰ੍ਹਾਂ। ਫਿਰ ਮੈਂ ਆਪਣੇ ਮੈਂ ਤਾਂ ਹੱਥ ਤੇ ਲਗਾ ਕੇ ਦਿਖਾਵਾਂਗੀ, ਤੁਸੀਂ ਆਪਣੇ ਫੇਸ ਦੇ ਉੱਪਰ ਅਪਲਾਈ ਕਰਨਾ। ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਹੀ ਬੈਠਣਾ ਹੈਗਾ ਪੈਕ ਲਗਾਉਣ। ਆ ਦੇਖੋ, ਫਿਰ ਐਵੇਂ ਤੁਸੀਂ ਪਹਿਲਾਂ ਦੋ ਮਿੰਟ ਦੀ ਮਸਾਜ ਦੇ ਦੇਣੀ ਆਪਣੇ ਫੇਸ ਦੇ ਉੱਪਰ। ਵਿਟਾਮਿਨ ਈ ਦਾ ਕੈਪਸੂਲ ਜ਼ਰੂਰ ਪਾਣਾ ਹੈਗਾ ਤੁਸੀਂ, ਜੇ ਨਹੀਂ ਤਾਂ ਤੁਸੀਂ ਕੋਕੋਨਟ ਆਇਲ ਐਡ ਕਰ ਲੈਣਾ, ਕਿਉਂਕਿ ਫਿਟਕਰੀ ਪਾਈ ਹੋਈ ਹੈ, ਜਿਵੇਂ ਵਿੰਟਰ ਸਕਿਨ ਡਰਾਈ ਕਰੇਗੀ। ਫਿਰ ਤੁਸੀਂ ਕੋਕੋਨਟ ਆਇਲ ਐਡ ਕਰ ਲਓ ਜਾਂ ਬਦਾਮ ਰੋਗਨ ਹੈਗਾ, ਉਸ ਨੂੰ ਐਡ ਕਰ ਸਕਦੇ ਤੁਸੀਂ ਵਿੱਚ। ਜੇ ਵਿਟਾਮਿਨ ਈ ਦਾ ਕੈਪਸੂਲ ਨਹੀਂ ਹੈਗਾ ਤਾਂ ਵਿਟਾਮਿਨ ਈ ਕੈਪਸੂਲ ਤੁਸੀਂ ਖਾਇਆ ਵੀ ਕਰੋ, ਬਹੁਤ ਹੀ ਵਧੀਆ ਹੈ ਜੀ। ਸਕਿਨ ਬਹੁਤ ਗਲੋ ਕਰਦੀ ਹੈਗੀ ਆ। ਫੇਸ ਦੇ ਨਾਲ ਨਾਲ ਤੁਸੀਂ ਖਾਣਾ ਵੀ ਹੈਗਾ ਵਿਟਾਮਿਨ ਈ ਦਾ ਕੈਪਸੂਲ। ਵੀਕ ਦੇ ਵਿੱਚ ਦੋ ਤਿੰਨ ਕੈਪਸੂਲ ਖਾ ਲਿਆ ਕਰੋ ਤੁਸੀਂ, ਇਹਦੇ ਨਾਲ ਤੁਹਾਡੇ ਵਾਲ ਵੀ ਬਹੁਤ ਵਧੀਆ ਰਹਿੰਦੇ ਨੇ, ਟੁੱਟਦੇ ਨਹੀਂ, ਝੜਦੇ ਨਹੀਂ ਹੈਗੇ ਵਾਲ। ਤੇ ਪੈਕ ਵੀ ਬਣਾ ਕੇ ਆਪਣੇ ਵਾਲਾਂ ਦੇ ਉੱਪਰ ਅਪਲਾਈ ਕਰਿਆ ਕਰੋ, ਪੂਰਾ ਸਕਿਨ ਕੇਅਰ ਕਰਿਆ ਕਰੋ ਜੀ ਮੇਰੀਆਂ ਭੈਣਾਂ ਸਾਰੀਆਂ ਹੀ। ਵਾਲਾਂ ਵਾਸਤੇ ਵੀ ਮੈਂ ਵਿੰਟਰ ਦੇ ਵਿੱਚ ਅਸੀਂ ਕਿਹੜਾ ਪੈਕ ਲਗਾਈਏ ਵਾਲਾਂ ਦੇ ਉੱਪਰ ਮਾਸਕ, ਉਹ ਵੀ ਮੈਂ ਵੀਡੀਓ ਪਾਵਾਂਗੀ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਸਾਰੀਆਂ ਮੇਰੀਆਂ ਭੈਣਾਂ, ਮੇਰੇ ਵੀਰ ਵੀ। ਇਹ ਜ਼ਰੂਰੀ ਨਹੀਂ ਕਿ ਮੇਰੀਆਂ ਭੈਣਾਂ ਨੇ ਹੀ ਪੈਕ ਲਗਾਉਣਾ, ਵੀਰ ਵੀ ਲਗਾ ਸਕਦੇ ਆ ਜੀ। ਕਿਤੇ ਵੀਰ ਗੁੱਸਾ ਹੀ ਨਾ ਕਰ ਲੈਣ ਕਿ ਭੈਣਾਂ ਵਾਸਤੇ ਪੈਕ ਬਣਾਉਂਦੀ ਹੈ ਮੇਰੀ ਭੈਣ, ਤੇ ਵੀਰ ਵੀ ਲਗਾ ਸਕਦੇ ਨੇ ਜੋ ਸਕਿਨ ਕੇਅਰ ਕਰਦੇ ਨੇ। ਕਈ ਵੀਰ ਵੀ ਮੇਰੇ ਬਹੁਤ ਹੀ ਸਕਿਨ ਕੇਅਰ ਕਰਦੇ ਨੇ, ਤੇ ਭੈਣਾਂ ਵੀ ਕਰਿਆ ਕਰੋ ਜੀ। ਵੀਡੀਓ ਦੇਖਣ ਦੇ ਨਾਲ ਨਾਲ ਤੁਸੀਂ ਪੈਕ ਬਣਾ ਕੇ ਆਪਣੇ ਫੇਸ ਦੇ ਉੱਪਰ ਅਪਲਾਈ ਕਰਿਆ ਕਰੋ। ਇਹਦੇ ਨਾਲ ਤੁਹਾਡੇ ਫੇਸ ਦੇ ਉੱਪਰੋਂ ਪਿਗਮੈਂਟੇਸ਼ਨ ਬਿਲਕੁਲ ਲਾਈਟ ਹੋ ਜਾਣੀ ਆ ਦਿਨੋਂ ਦਿਨ ਤੁਸੀਂ ਜਿਵੇਂ ਪੈਕ ਲਗਾਓਗੇ।
ਫਿਟਕਰੀ ਨੇ ਤੁਹਾਡੇ ਓਪਨ ਪੋਰਸ ਜੋ ਟਾਈਟ ਕਰ ਦੇਣੇ, ਸਕਿਨ ਨੂੰ ਟਾਈਟ ਕਰੇਗਾ। ਜੋ ਲੂਜ਼ ਸਕਿਨ ਹੈ ਨਾ ਤੁਹਾਡੀ, ਲਟਕ ਰਹੀ ਆ ਬਿਲਕੁਲ, ਉਹਨੂੰ ਟਾਈਟ ਕਰੇਗਾ ਜੀ ਫਿਟਕਰੀ। ਐਵੇਂ ਜੀ ਦੋ ਮਿੰਟ ਦੀ ਮਸਾਜ ਦੇ ਕੇ ਫਿਰ ਅਸੀਂ ਇਹਨੂੰ ਪੰਦਰਾਂ ਮਿੰਟ ਛੱਡ ਦਾਂਗੇ। ਪੰਦਰਾਂ ਮਿੰਟ ਲਗਾ ਕੇ ਰੱਖ ਦਿਓ ਬਸ ਤੁਸੀਂ। ਪੰਦਰਾਂ ਮਿੰਟ ਤੋਂ ਬਾਅਦ ਜਿਵੇਂ ਹੀ ਡਰਾਈ ਹੁੰਦਾ ਆ, ਤੁਸੀਂ ਆਪਣੇ ਹੱਥਾਂ ਨੂੰ ਥੋੜਾ ਗਿੱਲਾ ਕਰੋ, ਡਾਇਰੈਕਟ ਵਾਸ਼ ਨਹੀਂ ਕਰਨਾ ਹੈਗਾ। ਥੋੜਾ ਹੱਥਾਂ ਨੂੰ ਗਿੱਲਾ ਕਰ ਲਓ ਤਾਂ ਆਪਣੇ ਫੇਸ ਨੂੰ ਵੀ ਗਿੱਲਾ ਕਰ ਲਓ। ਦੋ ਮਿੰਟ ਦੀ ਜੈਂਟਲੀ ਜੀ ਮਸਾਜ ਦੇਣੀ, ਰਗੜਾ ਰਗੜੀ ਆਪਾਂ ਨੇ ਨਹੀਂ ਕਰਨੀ ਆਪਣੇ ਫੇਸ ਦੇ ਨਾਲ, ਸੌਫਟ ਹੱਥ ਨਾਲ ਹੀ ਕਰਨਾ। ਜੋ ਵੀ ਤੁਸੀਂ ਪੈਕ ਲਗਾਉਂਦੇ, ਫੇਸ਼ੀਅਲ ਕਰਦੇ, ਸੌਫਟ ਹੱਥ ਨਾਲ ਕਰਿਆ ਕਰੋ, ਫਿਰ ਹੀ ਰਿਜ਼ਲਟ ਵਧੀਆ ਆਂਦਾ। ਕੋਈ ਰਗੜ ਕੇ ਜ਼ਿਆਦਾ ਗਲੋ ਨਹੀਂ ਆ ਜਾਣਾ ਹੈਗਾ, ਸਕਿਨ ਨਾ ਖਰਾਬ ਕਰ ਲੈਣਾ ਆਪਣੀ ਤੁਸੀਂ। ਤਾਂ ਸੌਫਟ ਹੱਥ ਨਾਲ ਦੋ ਮਿੰਟ ਦੀ ਮਸਾਜ ਦੇ ਕੇ ਪਾਣੀ ਨਾਲ ਵਾਸ਼ ਕਰ ਦਿਓ। ਬਾਅਦ ਵਿੱਚ ਤੁਸੀਂ ਕੋਕੋਨਟ ਆਇਲ ਦੀ ਮਸਾਜ ਕਰ ਲਓ, ਕਿਉਂਕਿ ਇਹਦੇ ਵਿੱਚ ਫਿਟਕਰੀ ਪਾਈ ਹੋਈ ਹੈ, ਸਕਿਨ ਡਰਾਈ ਨਾ ਹੋਵੇ ਤੁਹਾਡੀ। ਵੈਸੇ ਤਾਂ ਅਸੀਂ ਵਿਟਾਮਿਨ ਈ ਪਾਇਆ ਹੋਇਆ ਵਾ, ਹਨੀ ਪਾਇਆ ਹੋਇਆ, ਦਹੀਂ ਪਾਇਆ ਹੋਇਆ, ਬਿਲਕੁਲ ਵਧੀਆ ਆ, ਪਰ ਫਿਰ ਵੀ ਤੁਸੀਂ ਕੋਕੋਨਟ ਆਇਲ ਦੀ ਮਸਾਜ ਕਰਕੇ ਫਿਰ ਹੀ ਸੌਣਾ ਹੈਗਾ। ਤੇ ਪੈਕ ਤੁਸੀਂ ਸ਼ਾਮ ਨੂੰ ਲਗਾਇਆ ਕਰੋ, ਸ਼ਾਮ ਨੂੰ ਰਿਜ਼ਲਟ ਬਹੁਤ ਹੀ ਵਧੀਆ ਆਂਦਾ ਹੈਗਾ। ਦਿਨ ਦੀ ਬਜਾਏ ਤੁਸੀਂ ਸ਼ਾਮ ਨੂੰ ਪੈਕ ਲਗਾਉਣਾ ਸਟਾਰਟ ਕਰੋ, ਫਿਰ ਤੁਸੀਂ ਰਿਜ਼ਲਟ ਖੁਦ ਦੇਖਿਓ ਕਿ ਕਿੰਨਾ ਵਧੀਆ ਰਿਜ਼ਲਟ ਆ ਰਿਹਾ ਤੁਹਾਡੇ ਫੇਸ ਦੇ ਉੱਪਰ। ਮੇਰੀਆਂ ਭੈਣਾਂ ਨੇ ਵੀਕ ਦੇ ਵਿੱਚ ਤਿੰਨ ਵਾਰ ਪੈਕ ਲਗਾਉਣਾ ਜੇ ਤੁਸੀਂ ਆਪਣੀ ਪਿਗਮੈਂਟੇਸ਼ਨ ਠੀਕ ਕਰਨੀ ਹੈਗੀ ਆ, ਦਾਗ ਧੱਬੇ ਠੀਕ ਕਰਨੇ ਹੈਗੇ ਆ, ਜਾਂ ਪਿੰਪਲ ਦੇ ਬਹੁਤ ਹੀ ਜਿੱਦੀ ਦਾਗ ਰਹਿ ਗਏ ਨੇ ਤੁਹਾਡੇ ਫੇਸ ਦੇ ਉੱਪਰ, ਉਹ ਵੀ ਠੀਕ ਹੋ ਜਾਣਗੇ। ਪਰ ਤੁਸੀਂ ਲਗਾਤਾਰ ਲਗਾਓਗੇ ਫਿਰ ਹੀ ਠੀਕ ਹੋਣਗੇ, ਇੱਕ ਵਾਰ ਲਗਾਉਣ ਨਾਲ ਕੁਝ ਨਹੀਂ ਹੋਣਾ ਹੈਗਾ। ਠੀਕ ਹੈ ਜੀ, ਮੈਂ ਤੁਹਾਨੂੰ ਡੇਲੀ ਦੱਸਦੀ ਹਾਂ ਕਿ ਤੁਸੀਂ ਲਗਾਤਾਰ ਪੈਕ ਲਗਾਇਆ ਕਰੋ, ਫਿਰ ਹੀ ਰਿਜ਼ਲਟ ਵਧੀਆ ਆਉਂਦਾ ਹੈਗਾ। ਇੱਕ ਵਾਰ ਲਗਾਇਆ ਕੋਈ ਰਿਜ਼ਲਟ ਨਹੀਂ ਆਉਂਦਾ ਹੈਗਾ। ਤੇ ਇਹਨੂੰ ਵੀਕ ਦੇ ਵਿੱਚ ਤਿੰਨ ਵਾਰ ਮੇਰੀਆਂ ਭੈਣਾਂ ਨੇ ਅਪਲਾਈ ਕਰਨਾ। ਸਕਿਨ ਨੂੰ ਜੇ ਕਰਨਾ ਹੈਗਾ ਟਾਈਟ ਬਣਾਈ ਰੱਖਣਾ ਤੁਸੀਂ ਆਪਣੇ ਫੇਸ ਦੇ ਉੱਪਰ ਗਲੋ ਤੇ ਨਿਖਾਰ, ਵਿੰਟਰ ਦੇ ਵਿੱਚ ਹੀ ਜਿਵੇਂ ਅਸੀਂ ਪਾਰਟੀ ਵਗੈਰਾ ਮੈਰਿਜ ਤੇ ਜਾਣਾ ਹੁੰਦਾ ਤੇ ਗਲੋ ਤਾਂ ਚਾਹੀਦਾ ਮੇਰੀਆਂ ਭੈਣਾਂ ਨੂੰ, ਤੇ ਨਿਖਾਰ ਵੀ ਚਾਹੀਦਾ, ਦਾਗ ਧੱਬੇ ਵੀ ਦੂਰ ਹੋਣੇ ਚਾਹੀਦੇ ਆ। ਇਸ ਕਰਕੇ ਤੁਸੀਂ ਇਹ ਪੈਕ ਨੂੰ ਤਿੰਨ ਵਾਰ ਲਗਾਉਣਾ ਹੈਗਾ ਵੀਕ ਦੇ ਵਿੱਚ ਤੇ ਰਿਜ਼ਲਟ ਬਹੁਤ ਵਧੀਆ ਆਏਗਾ। ਜੋ ਵੀ ਨਿਊ ਹੁੰਦਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। Thank you ਸਭੀ ਕੋ।